ਬੋਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਭਾਈ ਭਗਤਾ ਰਹਿ ਜਾਂਦਾ ਚਾਰ ਪੰਜ ਕਿਲੋਮੀਟਰ ਤੇ। ਅੱਜ ਦੀ ਵੀਡੀਓ ਦੇ ਵਿੱਚ ਦੋ ਜਾਨਵਰ ਵਿਖਾਉਣੇ ਆ, ਇੱਕ ਤਾਜੀ ਸੂਈ ਸਵਾਈ ਵਹਿੜ ਆ ਤੇ ਇੱਕ ਗੱਭਣ ਆ, ਤਿਆਰ ਆ, ਕੁਛ ਕੁ ਦਿਨ ਲੈਂਦੀ ਆ। ਦੋ ਨਾਗ ਆ, ਮੱਝਾਂ ਵਰਗੀਆਂ ਵਹਿੜਾਂ, ਕਿਉਂਕਿ ਇਹ ਕਿਹੜਾ ਜਾਤ ਵਾਲੀਆਂ, ਮੱਝਾਂ ਵਰਗਾ ਦੁੱਧ ਆਉਣਾ, ਲਾਲ ਬਦਾਮੀ ਰੰਗ ਦੀਆਂ ਵਹਿੜਾਂ, ਇੱਕ ਤਾਜੀ ਸੂਈ ਇੱਕ ਗੱਭਣ। ਇਨਫੋਰਮੇਸ਼ਨ ਲੈ ਦੇਣਾ, ਗੱਲਾਂ ਬਾਤਾਂ ਬਾਈ ਨਾਲ ਕਰ ਲੈਣੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ,
ਨਾਂ ਸਿਕੰਦਰ ਸਿੰਘ, ਪਿੰਡ ਢਲਮਲਾ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਸਤੱਤਰ ਇੱਕ ਸਤਾਨਵੇਂ ਪੱਚੀ ਜ਼ੀਰੋ ਬਾਰਾਂ ਜੀ।
ਦੋ ਜਾਨਵਰ ਇਹ ਤੋਂ ਹੀ ਕਰ ਸੂਈ ਸਵਾਈ ਤੋਂ।
ਦੋ ਆ ਜੀ। ਇਹ ਤੜਕੇ ਸੂਏ ਜੀ ਸਵੇਰ ਚਾਰ ਵਜੇ।
ਠੀਕ ਹੈ,
ਜੇਰ ਜੂਰ ਸਾਰੀ ਕੰਪਲੀਟ ਆ, ਥਣਾਂ ਦੀ ਗਾਰੰਟੀ ਆ, ਭਾਰ ਦੀ ਗਾਰੰਟੀ ਆ। ਜੇਰ ਹੋ
ਜੇ ਰੋਹ ਪਈ ਸਾਹਮਣੇ ਤੁਸੀਂ ਵੇਖ ਸਕਦੇ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਮਾਲਕ ਕਹਿੰਦਾ ਪਤਾ ਚੌਦਾਂ ਪੰਦਰਾਂ ਕਿਲੋ ਚੋਇਆ ਵਾ, ਚੌਦਾਂ ਪੰਦਰਾਂ ਕਿਲੋ ਆਪਾਂ ਹੁੰਦਾ ਕਹਿੰਦੇ ਨੇ।
ਚੌਦਾਂ ਪੰਦਰਾਂ ਕਿਲੋ ਬਾਈ ਦਸ ਦਾ ਦੁੱਧ ਦਿੱਤਾ, ਚੌਦਾਂ ਪੰਦਰਾਂ ਕੀ ਮੰਨ ਕੇ ਸੌਦਾ ਕਰ ਲਿਆ ਅਗਲਾ। ਬਾਕੀ ਭਾਰੀ ਭੂਰੀ ਤਾਂ ਬਹੁਤ ਆ, ਪਿੱਠ ਪੁੜਾ ਗੋਲ ਆ, ਤਾਜੀ ਸੂਈ ਆ, ਸਵੇਰ ਚਾਰ ਵਜੇ ਦੀ ਸੂਈ ਆ, ਜੇਰ ਪੈ ਗਈ ਆ, ਜੇਰ ਤੁਹਾਨੂੰ ਵਿਖਾ ਵੀ ਦਿੱਤੀ ਆ, ਦੁਬਾਰਾ ਵੀ ਕੈਮਰਾ ਮਾਰ ਦੂ। ਫਿਟਿੰਗ ਵਾਲਾ ਹਵਾਨਾ, ਗੁਲਾਬੀ ਥਣ, ਹੱਥ ਦੀ ਚਵਾਈ ਵਾਲੇ।
ਬਾਕੀ ਸੀਲ ਠੰਡੀ ਫੁੱਲ ਆ।
ਠੀਕ ਹੈ, ਸੀਲ ਸਾਊ ਬਾਈ ਕਹਿੰਦਾ ਪੂਰੀ। ਬਾਕੀ ਗੱਭਣ ਦਾ ਵਹਿਮ ਹੁੰਦਾ, ਇਹ ਤਾਂ ਸੂਈ ਸਵਾਈ ਹੈਗੀ ਆ। ਜਿਹੜੇ ਭੈਣ ਭਰਾ ਦੇ ਪਸੰਦ ਆਊ, ਤੜਕੇ ਹੱਥ ਨੇ ਦੋ ਟਾਈਮ ਚਾਰ ਟਾਈਮ ਭਾਵੇਂ ਅਗਲਾ ਚੋ ਕੇ ਲੈ ਜੇ। ਇਹ ਤਾਂ ਗੱਭਣ ਦਾ ਵਹਿਮ ਹੁੰਦਾ, ਸੂਈ ਸਵਾਈ ਦਾ ਕਾਹਦਾ ਵਹਿਮ, ਅਗਲਾ ਆਪਦੀ ਰੀਝ ਨਾਲ ਤਸੱਲੀ ਕਰਕੇ ਲੈ ਜਾਵੇ। ਹੱਥ ਦੀ ਚਵਾਈ ਵਾਲੇ ਥਣ, ਚੌਦਾਂ ਪੰਦਰਾਂ ਦੁੱਧ ਦਿੱਤਾ ਪਿਛਲੇ ਸੂਏ, ਚੌਦਾਂ ਪੰਦਰਾਂ ਮੰਨ ਕੇ ਸੌਦਾ ਕਰ। ਨਿੱਕਾ ਜਿਹਾ ਭਾ,
ਇਹਦਾ ਫੋਨ ਤੇ ਰੱਖ ਲਾਂਗੇ, ਹੋਊ ਜਮਾਂ ਹੀ ਛੋਟਾ ਜਿਹਾ, ਜਮਾਂ ਹੀ ਛੋਟਾ ਜਿਹਾ, ਤੋਕੜਾਂ ਵਾਲਾ ਮਾਲੀ।
ਜਮੇ ਛੋਟਾ ਜਿਹਾ, ਮੈਂ ਕਹਿਣਾ ਦੱਸ ਹੀ ਦੇ ਹੈਂ
ਨਹੀਂ ਕੋਈ ਨਹੀਂ, ਫੋਨ ਤੇ ਰੱਖ ਲਾਂਗੇ, ਫੋਨ ਤੇ ਰੱਖ ਲਾਂਗੇ,
ਕਰਦੇ, ਮੈਂ ਤਾਂ ਕਹਿੰਦਾ ਚਲੋ ਫੋਨ ਤੇ ਰੱਖ ਲਾਂਗੇ।
ਕੋਈ ਨਹੀਂ, ਫੋਨ ਤੇ ਰੱਖ ਲਾਂਗੇ।
ਬਾਈ ਕਹਿੰਦਾ ਹੋਊ ਮੁੱਲ ਜਮਾਂ ਹੀ ਨਿੱਕਾ ਜਿਹਾ ਤੋਕੜਾਂ ਵਾਲਾ ਹੀ। ਹੁਣ ਤੋਕੜ ਤੁਹਾਨੂੰ ਵੀ ਪਤਾ ਕਿੰਨੇ ਦੀ ਆਉਂਦੀ ਆ, ਤੋਕੜ ਕੋਈ ਪੰਜਾਹ ਹਜ਼ਾਰ ਦੀ ਤਾਂ ਚਾਲੀ ਹਜ਼ਾਰ ਦੀ ਤਾਂ ਆਉਂਦੀ ਨਹੀਂ, ਤੇ ਤੋਕੜਾਂ ਵਾਲਾ ਹੀ ਮੁੱਲ ਆ। ਦੋ ਨੰਬਰ ਤੇ ਆ ਜਾ,
ਦੋ ਨੰਬਰ ਦੂਜਾ ਸੂਆ ਵਹਿੜ ਸੂੰਦੀ ਜੀ, ਹਜੇ ਸੱਤ ਅੱਠ ਦਿਨ ਪੈਂਦੇ ਨੇ।
ਦੂਜਾ ਸੂਆ।
ਪਹਿਲਾਂ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ।
ਠੀਕ ਹੈ,
ਹਾਂ, ਜਰਸੀ ਨਾਲ ਕ੍ਰਾਸ ਆ ਥੋੜੀ ਜੀ, ਠੰਡੀ ਠੰਡੀ ਬਥੇਰੀ ਆ।
ਸੱਤਾਂ ਅੱਠਾਂ ਦਿਨਾਂ ਦੀ ਕੱਚੀ ਆ, ਸੋਲਾਂ ਸਤਾਰਾਂ ਬਾਈ ਦਸ ਦਾ ਦੁੱਧ ਦਿੱਤਾ ਪਹਿਲਾਂ ਨੇ। ਕੱਢ ਬਾਹਰ ਨੂੰ ਵਿਖਾਈ ਗਏ ਵੀ। ਇੱਕ ਨੰਬਰ ਮੀਡੀਅਮ ਹਾਈਟ ਦੀ ਆ, ਦੋ ਨੰਬਰ ਕੱਦ 'ਚ ਵੱਡੀ ਆ, ਤੇ ਮੁੱਲ ਵੀ ਇੱਕ ਨੰਬਰ ਦਾ ਨਿੱਕਾ ਜਿਹਾ ਹੀ ਆ। ਬਾਈ ਕਹਿੰਦਾ ਤੋਕੜਾਂ ਵਾਲਾ ਮੁੱਲ ਆ, ਜਿਹਦੇ ਪਸੰਦ ਆਉਂਦੀ ਆ ਫੋਨ ਲਾ ਲਿਓ, ਨਿੱਕਾ ਜਿਹਾ ਭਾ। ਹੁਣ ਬਾਈ ਕਹਿੰਦਾ ਆਪਾਂ ਮੁੱਲ ਫੋਨ ਤੇ ਕਰ ਲਾਂਗੇ, ਉਹ ਆਫ ਕੈਮਰਾ ਮੁੱਲ ਮੈਨੂੰ ਬਾਈ ਨੇ ਦੱਸਿਆ ਸੀ, ਉਸ ਹਿਸਾਬ ਨਾਲ ਤਾਂ ਮੁੱਲ ਜਮਾਂ ਹੀ ਨਿੱਕਾ ਜਿਹਾ, ਪਰ ਹੁਣ ਜਦੋਂ ਬਾਈ ਨੇ ਕਹਿਤਾ ਤੇ ਹੁਣ ਆਪਾਂ ਮੈਂ ਕਹਿਣਾ ਫਿਰ ਗੱਲ ਗਲਤ ਹੈ।
ਪੂਰੀ ਚੰਗੀ ਵਹਿੜ ਆ, ਦੂਜੇ ਸੂਏ ਸੂੰਦੀ ਆ, ਬਦਾਮੀ ਰੰਗ ਦੀ ਵੱਡੇ ਕੱਦ ਵਾਲੀ ਵਹਿੜ, ਹਫਤੇ ਦੀ ਕੱਚੀ ਆ। ਸੱਤ ਅੱਠ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਜਿੱਦਣ ਸੂ ਪੈਂਦੀ ਆ ਸਾਰੀ ਵਲ ਢੈਲ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸੂ। ਦੂਜੇ ਸੂਏ ਸੂੰਦੀ ਆ, ਇੱਕ ਨੰਬਰ ਸੂਈ ਸਵਾਈ ਆ, ਸੁਬਾਹ ਦੀ ਸੂਈ ਆ ਚਾਰ ਵਜੇ ਦੀ।
ਮਗਰ ਵੀ ਉਹਦੇ ਵੱਛੀ ਆ।
ਅੱਛਾ ਲਓ ਬਈ, ਇੱਕ ਹੋਰ ਗੱਲ ਚੰਗੀ ਆ, ਮਗਰ ਵੀ ਵੱਛੀ ਆ।
ਹਾਂ,
ਵਧੀਆ ਸੇਵਾ ਕਰ ਲਓਗੇ, ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ।
ਬੱਚਾ
ਕਿਉਂਕਿ ਜੇ ਵੱਛਾ ਹੁੰਦਾ ਤੇ ਵੱਛਾ ਵੀ ਅਗਲੇ ਨੂੰ ਮਹੀਨਾ ਦੋ ਮਹੀਨੇ ਦੁੱਧ ਪਿਆਉਣਾ ਹੀ ਪੈਂਦਾ ਤੇ ਬਾਅਦ ਚ ਵੀ ਛੱਡਣਾ ਹੀ ਪੈਂਦਾ। ਦੋ ਮਹੀਨੇ ਦੁੱਧ ਜਿਹੜਾ ਬੱਚਾ ਪੀ ਲੈਂਦਾ ਐਵੇਂ ਜਾਂਦਾ, ਤੇ ਇਹ ਮਗਰ ਵੱਛੀ ਹੈ, ਵਹਿੜ ਰਲ ਜੂ। ਇਹਦਾ ਜਾਇਜ਼ ਜਿਹਾ ਮੁੱਲ ਦੋ ਨੰਬਰ ਦਾ
ਇਹਦਾ ਵੀ ਫੋਨ ਤੇ ਰੱਖ ਲਾਂ, ਹੋਊ ਛੋਟਾ ਜਿਹਾ ਇਹ ਵੀ।
ਕਰ ਦਿੰਦੇ ਜਾਇਜ਼ ਜੀ।
ਕੋਈ ਨਹੀਂ, ਜਾਇਜ਼ ਕਰ ਲਾਂ ਦੋਨਾਂ। ਹਾਂ, ਜਮਾਂ ਜਾਇਜ਼।
ਠੀਕ ਹੈ ਦੋਸਤੋ, ਮੈਂ ਗੱਲ ਦੱਸ ਦਿੰਦਾ ਮੁੱਲ ਕਾਹਤੋਂ ਨਹੀਂ ਕਰਦਾ। ਇਹਦੇ ਕੋਲੇ ਬਹੁਤ ਵਪਾਰੀ ਪਸ਼ੂ ਲੈ ਕੇ ਜਾਂਦੇ, ਡੇਲੀ ਆਉਂਦੇ ਆ ਫਿਰ, ਕਿਉਂਕਿ ਵਪਾਰੀ ਨੇ ਵੀ ਅੱਗੇ ਪਸ਼ੂ ਵੇਚਣਾ ਹੁੰਦਾ, ਤਾਂ ਕਰਕੇ ਮੁੱਲ ਵੀਰ ਕਰਦਾ ਨਹੀਂਗਾ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿ ਵੀਡੀਓ ਤੋਂ ਪਹਿਲਾਂ ਜਦੋਂ ਨੂੰ ਅਪਲੋਡ ਹੋਣੀ, ਹੋ ਸਕਦਾ ਕਿਸੇ ਵਪਾਰੀ ਨਾਲ ਸੌਦਾ ਹੋ ਜੇ, ਫਿਰ ਵਪਾਰੀ ਵੀ ਅੱਗੇ ਵੀਡੀਓ ਬਣਾਉਂਦੇ ਆ ਤੇ ਉਹ ਫਿਰ ਤਾਂ ਵੀਰ ਮੁੱਲ ਕਰਦਾ ਨਹੀਂ। ਵਪਾਰੀ ਇਹਨੂੰ ਕਹਿੰਦੇ ਯਾਰ ਬਾਈ ਮੁੱਲ ਨਾ ਕਰਿਆ ਕਰ। ਫੋਨ ਨੰਬਰ ਸਕਰੀਨ ਤੇ, ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਸਿਕੰਦਰ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਮੁੱਲ ਜਮਾਂ ਨਿੱਕੇ ਨਿੱਕੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।